ਤਾਂ ਤੁਸੀਂ ਸੁਣਿਆ ਹੋਣਾ ਕਿ ਫਲਾਣਾ ਸ਼ਖਸ ਦੁਨੀਆ ਦੇ ਟੌਪ 100 ਦੇ ਅਮੀਰ ਲੋਕਾਂ ਵਿੱਚੋਂ ਇੱਕ ਹੈ, ਉਸਦੇ ਕੋਲ ਬਹੁਤ ਵੱਡੀ ਸੰਪਤੀ ਹੈ। ਤਾਂ ਇਹ ਅਮੀਰਾਂ ਦੀ ਲਿਸਟ ਕਦੇ ਉੱਪਰ ਕਦੇ ਥੱਲੇ ਹੁੰਦੀ ਰਹਿੰਦੀ ਹੈ, ਕਦੇ ਕੋਈ ਵਿਅਕਤੀ ਟੌਪ ਤੇ ਆ ਜਾਂਦਾ ਏ, ਕਦੇ ਕੋਈ ਵਿਅਕਤੀ ਟੌਪ ਤੇ ਆ ਜਾਂਦਾ ਏ। ਲੇਕਿਨ ਅੱਜ ਤੁਹਾਨੂੰ ਦੁਨੀਆ ਦੇ ਸਭ ਤੋਂ ਅਮੀਰ ਸ਼ਖਸ ਦਾ ਵੇਰਵਾ ਹੈ ਜਿਹੜਾ ਅਸੀਂ ਸਾਂਝਾ ਕਰਾਂਗੇ। ਉਹ ਇਨਸਾਨ ਜਿਹੜਾ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਵਾ ਚੁੱਕਿਆ ਹੈ ਅਤੇ ਉਸ ਦੀ ਪ੍ਰਾਪਰਟੀ ਦੀ, ਉਸ ਦੀ ਜਾਇਦਾਦ ਦੀ, ਉਸ ਦੀ ਦੌਲਤ ਦੀ ਚਰਚਾ ਅੱਜ ਵੀ ਹੁੰਦੀ ਹੈ। ਮੌਤ ਹੋਏ ਨੂੰ ਭਾਵੇਂ 700 ਸਾਲ ਬੀਤ ਚੁੱਕੇ ਨੇ, ਲੇਕਿਨ ਅੱਜ ਵੀ ਉਸ ਦੀ ਸੰਪਤੀ ਦਾ ਕੋਈ ਤੋੜ ਨਹੀਂ ਹੈ। ਤਾਂ ਉਸ ਦੇ ਇੱਕ ਫੈਸਲੇ ਨੇ ਮਿਡਲ ਈਸਟ ਦੀ ਆਰਥਿਕਤਾ ਹੈ ਜਿਹੜੀ ਉਹ ਬਦਲ ਕੇ ਰੱਖ ਦਿੱਤੀ ਸੀ। ਤਾਂ ਦੁਨੀਆ ਦੇ ਵਿੱਚ ਬਹੁਤ ਸਾਰੇ ਅਮੀਰ ਲੋਕ ਨੇ, ਪਰ ਇਤਿਹਾਸ ਦੇ ਵਿੱਚ ਇੱਕ ਵਿਅਕਤੀ ਅਜਿਹਾ ਵੀ ਹੈ ਜੋ ਆਪਣੀ ਮੌਤ ਤੋਂ 700 ਸਾਲ ਬਾਅਦ ਵੀ ਆਪਣੀ ਦੌਲਤ ਕਾਰਨ ਪੂਰੀ ਦੁਨੀਆ ਦੇ ਵਿੱਚ ਚਰਚਾ ਦੇ ਵਿੱਚ ਰਹਿੰਦਾ ਏ। ਅਸੀਂ 14ਵੀਂ ਸਦੀ ਦੇ ਮਨਸਾ ਮੂਸਾ ਮਾਲੀ ਸਾਮਰਾਜ ਦੇ ਸ਼ਾਸਕ ਦੀ ਗੱਲ ਕਰ ਰਹੇ ਹਾਂ, ਜਿਸ ਨੂੰ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਕਿਹਾ ਜਾਂਦਾ ਏ ਅਤੇ ਇਹ ਵਿਅਕਤੀ ਹੈ ਜਿਹੜਾ ਉਸ ਦੇ ਕੋਲ ਬੇਹਿਸਾਬ ਦੌਲਤ ਸੀ। ਤਾਂ ਮਨਸਾ ਮੂਸਾ ਹੈ ਜਿਹੜਾ ਉਸ ਦੀ ਸੰਪਤੀ ਆ ਜਿਹੜੀ ਅਨੁਮਾਨਾਂ ਦੇ ਅਨੁਸਾਰ ਲਗਭਗ 131 ਬਿਲੀਅਨ ਡਾਲਰ ਹੋਣ ਦਾ ਅਨੁਮਾਨ ਹੈ, ਜੋ ਉਸ ਨੂੰ ਅੱਜ ਦੇ ਕਿਸੇ ਵੀ ਅਰਬਪਤੀ ਨਾਲੋਂ ਜ਼ਿਆਦਾ ਅਮੀਰ ਬਣਾਉਂਦੀ ਹੈ। ਮਨਸਾ ਮੂਸਾ ਬਾਰੇ ਗੱਲ ਕਰੀਏ ਤਾਂ ਉਸ ਦਾ ਜਨਮ 1280 ਵਿੱਚ ਇੱਕ ਸ਼ਾਸਕ ਪਰਿਵਾਰ ਦੇ ਵਿੱਚ ਹੋਇਆ ਸੀ। ਉਸ ਦਾ ਭਰਾ ਮਨਸਾ ਅਬੂ ਬਕਰ 1312 ਤੱਕ ਰਾਜ ਕਰਦਾ ਏ। ਅਬੂ ਬਕਰ ਨੂੰ ਅਟਲਾਂਟਿਕ ਮਹਾਸਾਗਰ ਵਿੱਚ ਡੂੰਘੀ ਦਿਲਚਸਪੀ ਸੀ ਅਤੇ ਉਹ 2000 ਜਹਾਜ਼ਾਂ ਦੇ ਨਾਲ ਇੱਕ ਮੁਹਿੰਮ ਉੱਤੇ ਨਿਕਲਿਆ, ਜਿਸ ਦੇ ਵਿੱਚ ਹਜ਼ਾਰਾਂ ਆਦਮੀ, ਔਰਤਾਂ ਅਤੇ ਗੁਲਾਮ ਸਨ, ਲੇਕਿਨ ਉਹ ਕਦੇ ਵੀ ਵਾਪਸ ਨਹੀਂ ਆਏ। ਮੂਸਾ ਸਾਮਰਾਜ 2000 ਮੀਲ ਤੋਂ ਵੀ ਵੱਧ ਇਲਾਕੇ ਵਿੱਚ ਫੈਲਿਆ ਹੋਇਆ ਸੀ। ਅਬੂ ਬਕਰ ਦੇ ਗਾਇਬ ਹੋਣ ਤੋਂ ਬਾਅਦ ਉਸ ਦਾ ਭਰਾ ਮਨਸਾ ਮੂਸਾ ਗੱਦੀ ਤੇ ਬਹਿੰਦਾ ਏ ਅਤੇ ਉਸ ਨੇ ਆਪਣੇ ਸਾਮਰਾਜ ਦਾ ਵਿਸਥਾਰ ਟਿੰਬਕਟੂ ਸਮੇਤ 24 ਸ਼ਹਿਰਾਂ ਤੱਕ ਕੀਤਾ, ਜੋ ਕਿ 2000 ਮੀਲ ਤੋਂ ਵੱਧ ਦੇ ਵਿੱਚ ਫੈਲਿਆ ਹੋਇਆ ਸੀ। ਇਸ ਦੇ ਵਿੱਚ Senegal, Mauritania, Mali, Burkina Faso, Niger, Gambia, Guinea Bissau, Guinea ਅਤੇ ਆਈਵਰੀ ਕੋਸਟ ਦੇ ਕੁਝ ਹਿੱਸੇ ਸ਼ਾਮਲ ਸਨ। ਇੱਕ ਰਿਪੋਰਟ ਦੇ ਅਨੁਸਾਰ ਮਨਸਾ ਮੂਸਾ ਦੇ ਰਾਜ ਮਾਲੀ ਦੇ ਵਿੱਚ ਸੋਨੇ ਅਤੇ ਨਮਕ ਦੇ ਅਪਾਰ ਭੰਡਾਰ ਸਨ। ਕਿਹਾ ਜਾਂਦਾ ਹੈ ਕਿ ਪੁਰਾਣੀ ਦੁਨੀਆ ਦੇ ਲਗਭਗ ਅੱਧੇ ਸੋਨੇ ਦਾ ਉਤਪਾਦਨ ਮੂਸਾ ਦੇ ਸਾਮਰਾਜ ਵਿੱਚ ਹੁੰਦਾ ਸੀ। ਉਸ ਨੇ ਪੱਛਮੀ ਅਫਰੀਕਾ ਦੇ ਵਪਾਰਕ ਮਾਰਗਾਂ ਤੋਂ ਵੀ ਵਧੇਰੇ ਦੌਲਤ ਪ੍ਰਾਪਤ ਕੀਤੀ ਸੀ। ਅੱਜ ਦੀ ਦੁਨੀਆ ਦੇ ਅਨੁਸਾਰ ਮੂਸਾ ਦੀ ਦੌਲਤ ਆ ਜਿਹੜੀ ਉਹ 400 ਬਿਲੀਅਨ ਤੋਂ ਲੈ ਕੇ 500 ਬਿਲੀਅਨ ਡਾਲਰ ਦੇ ਵਿਚਕਾਰ ਬਣਦੀ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਵੱਡਾ ਉਹ ਦੌਲਤਮੰਦ ਵਿਅਕਤੀ ਹੋਵੇਗਾ, ਜਿਸ ਦੀ ਦੌਲਤ ਦੀ ਚਰਚਾ ਉਸ ਦੀ ਮੌਤ ਤੋਂ 700 ਸਾਲ ਬਾਅਦ ਵੀ ਹੋ ਰਹੀ ਹੈ।